ਇੰਸਟਾਗ੍ਰਾਮ ਉੱਪਰ ਫੇਮਸ Meku dhillon, ਜਿਸ ਨੂੰ ਕਿ ਤੁਸੀਂ ਜਾਣਦੇ ਹੋਵੋਗੇ, ਇਹ ਕੁੜੀ ਖੇਤੀ ਕਰਦੀ ਹੈ ਕਿਉਂਕਿ ਇਸ ਦੇ ਫਾਦਰ ਸਾਹਿਬ ਨਹੀਂ ਗੇ, ਨਾ ਹੀ ਇਹਦਾ ਕੋਈ ਭਰਾ ਹੈ ਤੇ ਖੁਦ ਹੀ ਸਾਰੀ ਖੇਤੀਬਾੜੀ ਕਰਦੀ ਹੈ। ਹਾਲ ਹੀ ਵਿੱਚ ਇਸ ਦੇ 3 ਲੱਖ ਫੋਲੋਵਰਸ ਪੂਰੇ ਹੁੰਦੇ ਆ ਇੰਸਟਾਗ੍ਰਾਮ ਉੱਪਰ, ਜਿਸ ਤੋਂ ਬਾਅਦ ਇਹ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਦੇ ਹੋਏ ਇੱਕ ਪੋਸਟ ਪਾਉਂਦੀ ਹੈ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ, ਜਿਸ ਦੀ ਕੈਪਸ਼ਨ ਵਿੱਚ ਲਿਖਦੀ ਹੈ ਕਿ ਵਾਹਿਗੁਰੂ ਮਿਹਰ ਕਰੇ, ਮਿਸ you ਪਾਪਾ। ਸੱਚੀ ਜ਼ਿੰਦਗੀ 'ਚ ਬਹੁਤ ਮਾੜਾ ਟਾਈਮ ਦੇਖਿਆ, ਬਟ ਮਾੜਾ ਟਾਈਮ ਹਮੇਸ਼ਾ ਨਹੀਂ ਰਹਿੰਦਾ ਬੰਦੇ ਤੇ। ਨਾਲ ਹੀ ਇਸ ਰੀਲ ਤੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ ਗਾਣਾ ਵੀ ਲਗਾਇਆ। ਦੇਖੋ, ਇਹ ਕੁੜੀ ਖੁਦ ਸਾਰੀ ਮਿਹਨਤ ਕਰਦੀ ਹੈ ਤੇ ਆਪਣੀ ਮਿਹਨਤ ਦੇ ਨਾਲ ਇਸਨੇ ਥਾਰ ਵੀ ਲਈ ਸੀ ਤੇ ਮੰਡੀਆਂ ਵਿੱਚ ਵੀ ਦੇਖੋ ਰਾਤਾਂ ਨੂੰ ਵੀ ਫਸਲ ਵੇਚਣ ਜਾਂਦੀ ਹੈ। ਇਹ ਥਾਰ ਜੋ ਇਸਨੇ ਆਪਣੀ ਮਿਹਨਤ ਕਰਕੇ ਲਈ ਸੀ। ਇਹ ਕੁੜੀ ਤੁਹਾਨੂੰ ਖੁਦ ਰੇਹਾਂ ਪਾਉਂਦੀ ਵੀ ਖੇਤਾਂ ਵਿੱਚ ਦਿਖਾਈ ਦਿੰਦੀ ਹੈ। ਇਹ ਕੁੜੀ ਸਾਰਾ ਟਰੈਕਟਰ ਦਾ ਸਾਰਾ ਕੰਮ ਖੁਦ ਕਰਦੀ ਹੈ। 855 ਇਸ ਕੋਲ ਟਰੈਕਟਰ ਹੈ, ਸਾਰੀ ਪੈਲੀ ਵੀ ਆਪ ਵਾਹੁੰਦੀ ਹੈ ਤੇ ਨਾਲ ਸਾਰਾ ਕੰਮ ਕਾਰ ਵੀ ਖੇਤ ਦਾ ਆਪ ਹੀ ਸਾਂਭਦੀ ਹੈ। ਬਾਕੀ ਬਾਪ ਦੇ ਨਾ ਹੋਣ ਤੋਂ ਬਾਅਦ ਉਹਨਾਂ ਦਾ ਟਰੈਕਟਰ ਤੇ ਖੇਤੀਬਾੜੀ ਸਾਰੀ ਖੁਦ ਆਪ ਕਰਦੀ ਹੈ। ਇਸ ਦੇ ਇਹ ਆਤਮ ਵਿਸ਼ਵਾਸ ਲਈ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟਾਂ ਵਿੱਚ ਇਸ ਦਾ ਹੌਸਲਾ ਜ਼ਰੂਰ ਵਧਾਇਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।